ਵਿੱਚੋਂ ਨੌ ਕਬੂਤਰਾਂ 'ਚ ਸਾਂਝੀ ਹੋਈ ਤੇ ਪਹਿਲਾ ਜਿਹੜਾ ਬਣਿਆ ਮੱਖਣ ਰਵਾਣਾ, ਦੂਜਾ ਬਣਿਆ ਸੰਮੀ ਢਮੋਟ, ਤੀਜਾ ਮਾਣਕ ਕਢਾਣੀ, ਚੌਥਾ ਫਜਲਾ ਕੁੱਪ, ਪੰਜਵਾਂ ਬੂਟਾ ਢਮੋਟ ਵੱਡਾ। ਇਹ ਪੰਜ, ਚੌਥਾ ਪੰਜਵਾਂ ਕੱਪ ਸੀਗੇ। ਜਿਹੜੇ ਕੱਪ ਨੇ ਵੀਰੇ, ਉਹ ਨੂਰ ਤੇ ਫਤਿਹ ਆਸਟ੍ਰੇਲੀਆ ਵੱਲੋਂ ਦਿੱਤੇ ਗਏ ਨੇ। ਜਿਹੜਾ ਆਪਣਾ ਪਹਿਲਾ ਕੂਲਰ ਆ, ਤੇਜੀ ਆਸਟ੍ਰੇਲੀਆ ਵੱਲੋਂ ਸਵਰਗਵਾਸੀ ਜਸਪਾਲ ਸਿੰਘ ਦੀ ਯਾਦ ਵਿੱਚ ਦਿੱਤਾ ਗਿਆ ਵੀਰੇ। ਉਹਨਾਂ ਦਾ ਵੀ ਬਾਹਰਲਿਆਂ ਦਾ ਬਹੁਤ ਬਹੁਤ ਧੰਨਵਾਦ। ਲੈ ਵੀਰੇ, ਹੁਣ ਰਾਜਵੀਰ ਸੰਨਾ ਆ ਜਾਓ ਸਾਡੇ ਕੋਲ ਇੱਕ ਬੰਦਾ।
ਕਾਬਲ ਅਮਲੋਹ ਵੀਰੇ। ਚੱਲ ਵੀਰੇ।
ਆ ਫੋਟੋ ਮਾੜੀ ਖਿੱਚੀ ਪੁੱਤ, ਫੋਟੋ।
ਫੋਟੋ ਲੈ ਲਈ, ਸ਼ੇਰੂ ਤੋਂ ਪਵਾ ਲਈ।
ਫੋਟੋ ਲੈ ਲੈ।
ਉਹ ਤੋਂ ਪਵਾ ਲਾ ਨੰਬਰ।
ਫੋਟੋ ਦੇ ਦਾਂਗੇ ਵੀਰੇ ਤੁਹਾਨੂੰ, ਟੈਨਸ਼ਨ ਨਾ ਲਓ ਤੁਸੀਂ।
ਵੀਰੇ, ਪੰਜਵੇਂ ਵਾਲਾ ਆ ਜਾਓ, ਬੂਟਾ ਟਮੋਟ। ਪੰਜਵਾਂ ਬੂਟਾ ਟਮੋਟ। ਲਿਆ ਕੱਪ ਚੱਕੋ ਵੀਰੇ, ਪੰਜਵਾਂ ਕੱਪ ਚੱਕ ਲਾ। ਆ
ਆ ਦੇ, ਆ ਦੇ, ਆ ਦੇ, ਆ ਦੇ।
ਆ ਜਾਓ। ਗਗਨ ਕਿੱਥੇ ਨੇ ਯਾਰ? ਫੜਾਓ ਯਾਰ ਕੱਪ ਤੁਸੀਂ ਯਾਰ। ਸਾਈਡ ਤੇ ਹੋ ਜਾਓ, ਖੁੱਲ ਜਾਓ, ਖੁੱਲ ਜਾਓ ਵੀਰੇ। ਆ ਜਾ ਵੀਰੇ, ਆ ਜਾ, ਉਰੇ ਆ ਜਾ।
ਆ ਗਿਆ, ਆ ਗਿਆ, ਦੇਖ
ਆ ਜਾ, ਆ ਜਾ, ਆ ਜਾ। ਹੋ ਜਾ, ਖੜ ਜਾ ਇੱਕ ਮਿੰਟ, ਇੱਕ ਮਿੰਟ। ਇਹ ਲੈ।
ਕਰਤਾ ਵੀਰੇ।
ਉਹ ਕੋਈ ਨਾ, ਕੋਈ ਨਾ।
ਓਏ ਆ ਜਾ।
ਉਹ ਬਸ ਬਸ। ਬੂਟਾ ਟਮੋਟ ਵੀਰੇ ਪੰਜਵਾਂ ਬਣਿਆ। ਓਕੇ ਵੀਰੇ। ਹਾਂ, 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 ਹਾਂ। ਚੌਥਾ ਵੀਰੇ ਫਜਲਾ ਕੁੱਪ। ਚੌਥਾ ਫਜਲਾ ਕੁੱਪ, ਚੌਥਾ ਕੱਪ। ਮਾਨਕ ਵਾਲਾ ਦਿੰਨੇ ਆ ਵੀਰੇ। ਮਾਨਕ ਵਾਲਾ ਠਹਿਰ ਕੇ, ਇੱਕ ਨਾਮ ਬਾਈ ਦਵਾਂਗੇ। ਫਜਲਾ ਕੁੱਪ ਵੀਰੇ ਆ ਜਾਓ। ਫਜਲਾ ਕੁੱਪ ਫੜ ਵੀਰੇ, ਪੈਸੇ ਫੜਾਓ ਵੀਰੇ। ਲਓ ਜੀ, ਇਹਨਾਂ ਦਾ ਚੌਥਾ ਬਣਿਆ ਫਜਲੇ ਕੁੱਪ ਦਾ ਵੀਰੇ। ਉਹ ਸ਼ੇਰੂ ਆ ਜਾ ਯਾਰ।
ਸ਼ੇਰੂ ਲਿਆ।
ਆਉਂਦਾ ਹੀ ਨਹੀਂ।
ਉਹਨੂੰ ਫੜਾ ਦੂਗਾ ਮੇਰਾ ਉਰੇ।
ਉਹ ਸ਼ੇਰੂ ਕਹਿੰਦਾ ਮੈਂ ਕੂਲਰ ਦੇਣਾ ਹੈ, ਕੂਲਰ।
ਹੋ ਗਿਆ।
ਆ ਜਾ। ਓਕੇ ਜੀ, ਫਜਲਾ ਕੁੱਪ ਵੀਰੇ, ਖਿਚਾ ਲਓ ਫੋਟੋ। ਥੱਲੇ ਪਾ ਲਓ ਆਪਦਾ ਹੱਥ। ਠੀਕ ਆ ਵੀਰੇ, ਜਾਓ। ਓਕੇ, ਪੈਸੇ ਲੈ ਲੈ ਵੀਰੇ। ਤੀਜਾ ਮਾਨਕ ਕਢਾਣੀ, ਆ ਜਾਓ ਵੀਰੇ। ਸ਼ੇਰੂ ਆਇਆ, ਚੱਕ ਪੱਖਾ ਚੱਕ ਤੀਜਾ ਵੀਰੇ।
ਉਹਦਾ ਹੀ ਬੋਲਦੀ ਗੋਲੇ ਦਾ, ਗੋਲੇ।
ਹੈ?
ਗੋਲੇ ਕੈਨੇਡਾ, ਗੋਲੇ ਕਰਨੀ ਗੋਲੇ।
ਕਿੱਥੇ ਆ ਵੀਰੇ ਤੀਜਾ?
ਇਹ ਤੀਜਾ ਇਨਾਮ ਵੀਰੇ ਗੋਲਾ ਨਿਜ਼ਾਮਪੁਰ ਕੈਨੇਡਾ ਕਬੂਤਰਬਾਜ਼ ਵੀਰਾ ਆਪਣਾ। ਹਾਂ, ਚੱਲ ਠੀਕ ਆ ਫਿਰ।
ਸਵੇਰੇ ਆਉਂਗਾ ਮੈਂ।
ਠੀਕ ਆ।
ਠੀਕ ਹੈ ਜੀ।
ਜਿਉਂਦਾ ਰਹਿ। ਮਾਨਕ ਕਢਾਣੀ ਜੀ ਤੀਜਾ ਪੱਖਾ।
ਦੂਜਾ ਵੀਰੇ ਸੰਮੀ ਟਮੋਟ।
ਆ ਰੇ ਖੜਾ ਭੋਲਾ।
ਹਾਂ ਹਾਂ, ਇਹ ਏਕਮ ਉਹਦਾ
ਮੋਢੇ ਦੀ ਰੱਖ
ਤੇਜੀ ਤੇ ਫਤਿਹ ਵੱਲੋਂ ਆ ਨੂਰ ਫਤਿਹ।
ਆ ਤਾਂ ਨੂਰ ਕੰਨਾ ਵੱਲ ਬੋਲ।
ਆ ਜਿਹੜਾ ਤੀਜਾ ਦਿੱਤਾ ਗਿਆ ਵੀਰੇ,
ਤੇਰੇ ਜੱਡੇ ਹੀ ਆ ਫੁੱਲ ਪੈ
ਦੂਜਾ ਦੂਜਾ
ਇਹ ਦੂਜਾ, ਇਹ ਨੂਰ ਤੇ ਫਤਿਹ ਤੇ ਗੋਲਾ ਨਿਜ਼ਾਮਪੁਰ ਵੱਲੋਂ, ਤੇਜੀ ਆਸਟ੍ਰੇਲੀਆ ਵੱਲੋਂ ਵੀਰੇ।
ਇਹਦਾ ਫਿਰ 1500 ਬਾਅਦ ਦਊਗਾ, ਠੀਕ ਹੈ ਆਪਣੇ ਕੋਲ।
ਉਹ ਹਾਂ, ਉਹ ਕਰਦੇ ਇੱਕ ਮਿੰਟ। ਸੰਮੀ ਟਮੋਟ ਹੋ ਗਿਆ ਦੂਜਾ।
ਕੱਟ ਕੀ ਦੇ ਦਿਆਂਗੇ।
ਸੱਤਾ ਭਮੱਦੀ ਆ ਜਾਓ ਵੀਰੇ, ਸੱਤਾ ਭਮੱਦੀ ਦੇ ਪਹਿਰ
1500 ਕੱਢ ਆ ਜਾ ਵੀਰੇ।
ਸੱਤਾ ਭਮੱਦੀ।
ਤੇ ਪਹਿਲਾ ਬਾਈਆਂ ਦਾ ਨਾ।
ਨਾ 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 ਨਾ, ਇਹਦਾ ਵਿੱਚ ਸੀ ਸਾਂਝੀ ਦੇ। ਠੀਕ ਆ ਵੀਰੇ। ਲੈ ਵੀਰੇ ਜੱਗਾ ਫੈਜ਼ਗੜ੍ਹ ਦਾ ਡਾਕਟਰ ਰਮਾਣਾ ਆ ਜਾਓ ਵੀਰੇ। ਇਹਨਾਂ ਦੇ ਦੋ ਇਕੱਠੇ ਹੀ ਫੜਾ ਦਿਓ, ਕੂਲਰ ਵੀ ਤੇ ਇੱਕ ਦੇ ਪੈਸੇ ਆਪਾਂ ਊਂ ਦੇਣਾ ਨੇ, ਉਹ ਆਪਾਂ ਜਦੀ ਲੈ ਲੈਣਾ, ਉਹ ਤੋਂ ਲੈ ਲੈਣਾ, ਪਹਿਲਾਂ ਫੜਾ ਦਿਓ ਪੈਸੇ।
ਕੋਈ ਜੀ ਭੱਜ ਗਏ।
ਉਹ ਆ ਜਾਓ ਵੀਰੇ ਫੈਜ਼ਗੜ੍ਹ ਵਾਲੇ, ਮਾਰ ਯਾਰ ਹਾਕ, ਇਹਨਾਂ ਨੇ ਜਾਣਾ ਮੁੰਡਿਆਂ ਨੇ ਯਾਰ ਸਾਰਿਆਂ ਨੇ।
ਉਹ ਕਿੱਥੇ ਬਾਈ?
ਮਾਰ ਲਓ ਉਹਨੂੰ ਵੀ ਹਾਕ, ਥੋੜਾ ਭੋਲੂ ਨੂੰ।
ਇਕੱਠੇ ਖੜਾ, ਤਿੰਨੋਂ ਇਕੱਠੇ ਕਰ ਲਾਂਗੇ ਸਾਰੇ ਸਮਾਨ ਦੇ ਨਾਲ। ਆਓ ਕਢਾਣੀਆਂ ਤੇਰਾ ਉਹ ਇਕੱਠੇ ਕਰ ਦੇ। ਆਓ ਇਕੱਠਿਆਂ ਦਾ ਹੋ ਜਾਊਗਾ।
ਆ ਗਏ ਵੀਰੇ,
ਆ ਜਾ ਜੀ।
ਇਹ ਤੋਂ ਦਵਾ ਦਿਓ ਨਾਮ, ਪੈਸੇ ਇਹਨੂੰ ਫੜਾ, ਪੈਸੇ ਇਹਨੂੰ ਫੜਾ ਦੀ, ਦੋ ਹੀ ਇਕੱਠੇ ਹੀ ਦੇਣੇ ਨੇ ਆਪਾਂ। ਜੱਗਾ ਕਢਾਣੀ ਤੁਹਾਡਾ, ਦੂਜਾ ਵੀ ਜੱਗਾ ਕਢਾਣੀ ਵੀ ਤੁਹਾਡਾ ਹੀ ਸੀ ਹਨਾ? ਨਾ ਨਾ, ਜੱਗਾ ਫੈਜ਼ਗੜ੍ਹ। ਦੋਨਾਂ ਦੋਨਾਂ ਦੇ ਫੜਾ, ਮਾਮੇ ਨੂੰ ਫੜਾ ਦੇ, ਦੇ ਦੋ ਮਾਮਾ ਪੈਸੇ। ਆ ਜਾ ਆ ਜਾ ਮਾਮਾ, ਉਹ ਆ ਜਾ।
ਆ ਜਾ ਵੀਰੇ ਫੈਜ਼ਗੜ੍ਹ ਵਾਲੇ, ਫੈਜ਼ਗੜ੍ਹ ਵਾਲੇ ਵੀਰੇ।
ਉਹ
ਉਹ ਹੋਰ ਤਾਂ ਕਹਿੰਦਾ ਇਹ ਉਹਨੇ ਇੱਥੇ ਖੜੇ
ਆ ਖੜੇ ਨੇ ਦੋ ਤਾਂ।
ਆ ਜਾਓ
ਆ ਲਾ ਲਓ ਥੱਲੇ ਕੂਲਰ।
ਆ ਕੂਲਰ ਲਾ ਲਓ। ਆਹ ਹਾਂ, ਇੱਕ ਦੂਜਾ।
ਇੱਕ ਨਾਮ ਵਾਲਾ, ਇੱਕ ਦੂਜਾ।
ਹਾਂ
ਇਕੱਠਾ ਹੀ ਹੈਗਾ। ਆ ਮੈਂ ਤਾਂ ਉੱਪਰ ਡਿੱਗ ਨਾ ਜਾਵੇ।
ਆ ਸਟੈਂਡ ਫੜੀ
ਸਟੈਂਡ ਰੱਖ ਦੇ ਇੱਧਰ ਸਾਈਡ ਤੇ।
ਆ ਗਿਆ।
ਉਰੇ ਖੜ ਜਾਓ ਐ।
ਉਹ ਆ ਗਿਆ ਯਾਰ, ਉਹ ਮਾਰ।
ਉਹ ਆ ਜਾ ਵੀਰੇ ਜੱਗੀ ਯਾਰ।
ਦੂਆ ਕੱਚ ਦੂਸਰੀ ਯਾਰ। ਕੱਚ ਦੂਸਰਾ ਤੇ ਕੱਚ ਕਾਂਤ ਵਾਲਾ ਕਬੂਤਰ।
ਆਹੀ ਆ।
ਆ ਜਾ ਵੀਰੇ। ਵੀਰੇ, ਪਹਿਲਾ ਇਨਾਮ ਬਣਿਆ ਇਹਨਾਂ ਦਾ। ਇੱਕ ਜੱਗਾ ਫੈਜ਼ਗੜ੍ਹ ਦੇ ਪੈਸੇ ਨੇ ਵੀਰੇ, ਇੱਕ ਮੱਖਣ ਰਵਾਣਾ ਪਹਿਲਾ ਹੋਇਆ। ਤੇ ਪਹਿਲਾ ਇਨਾਮ ਸਾਡੇ ਮਾਮਾ ਜੀ ਭੋਲੂ ਸਿਉੜਾ ਸਟਾਰ ਕਬੂਤਰਬਾਜ਼ ਵੱਲੋਂ ਦਿੱਤਾ ਜਾ ਰਿਹਾ ਵੀਰੇ। ਤੇਜੀ ਆਸਟ੍ਰੇਲੀਆ ਵੱਲੋਂ ਕੂਲਰ ਵੀਰੇ। ਆ ਦੋਨਾਂ ਦੇ ਪੈਸੇ ਨੇ ਵੀਰੇ, ਤੇ 1500 ਦਾ ਨਾ ਫੜਾ ਜਾਓ ਵੀਰੇ, 1500।
ਉਹ ਦੇ ਦੇਣੇ।
ਹਾਂ, ਉਹ ਦੇ ਦੇ, ਉਹ ਦੇ ਦੇ, ਉਹ ਦੇ ਦੇ ਪੈਸੇ।
ਫੋਟੋ ਖਿੱਚ ਲੈ ਆਪਣੇ।
ਠੀਕ, ਓਕੇ ਵੀਰੇ, ਓਕੇ। ਭੋਲਾ ਕਿੱਥੇ ਆ?
ਕਰ ਲੋ ਫੋਟੋ।
ਲੈ ਵੀਰੇ, ਨਿਬੜ ਗਿਆ।
ਹੁਣ ਆ ਵੀ ਕਰ ਲੋ। ਚੱਲ ਵੀਰੇ, ਤੂੰ ਵੀ ਲੈ।
ਹਾਂ, ਫੜ, ਤੁਸੀਂ ਫੜ ਲਓ, ਤੂੰ ਤੇ ਆਹ ਵਕੀਲ।
ਜਾਂ ਤੂੰ ਫੜ।
ਆ ਭੋਲੇ ਦੇ ਪੈਸੇ ਨੇ।
ਕੋਈ ਬਾਲਾ ਜੇ ਬਾਅਦ ਵਿੱਚ ਇੱਥੇ ਆ ਜਾਂਦਾ ਉਹ। ਉਹ ਕਿੱਥੇ ਬਾਹਰ ਕਬੂਤਰ ਲਾਉਂਦੇ ਨੇ ਹਜੇ? ਬਹਿ ਹੋਈ ਆ ਉਹ ਤਾਂ ਉਹਨਾਂ ਨੇ।
ਉਹ ਆ ਜਾਂਦਾ ਵਕੀਲ। ਆਹ ਸਟੈਂਡ ਚੱਕ ਲਓ।
ਆ ਨਾਲ ਤਾਂ ਚੀਜ਼ ਮੇਨ ਚੀਜ਼ ਤਾਂ ਲੈ ਜਾਓ ਨੀ।
ਰਾਜਵੀਰ ਕਰਦੇ ਕੂਲਰ।
ਆ ਕੂਲਰ ਕਰ ਦੇ ਸਾਈਡ ਤੇ।
ਕੂਲਰ ਵੀ ਲੈ ਜਾਓ। ਲੈ ਕੇ।
ਆ ਪਿੰਡ ਵਾਲਿਆਂ ਵੱਲੋਂ ਵੀਰੇ ਤਿੰਨ ਸਨਮਾਨ ਨੇ।
ਆ ਜਾ।
ਕੱਲੇ ਕੱਲੇ ਜਿਹੜਾ ਮਰਜ਼ੀ ਲੈ ਲਓ।
ਇੱਧਰ ਆ ਤੂੰ।
ਤੂੰ ਇੱਥੇ ਆ ਜਾ ਰਾਜਵੀਰ ਗੱਬੇ। ਇਕੱਠੇ ਆ ਜਾਓ ਇਕੱਠੇ। ਉਹ ਇਕੱਠੇ ਹੀ ਵਧੀਆ ਸੱਟਾ। ਆ ਲੈ ਵੀਰੇ, ਆ ਲੈ ਸਰ। ਉਰੇ ਆ ਜਾ।
ਵੀਰੇ,
ਸਾਹਮਣੇ ਖੜ ਜਾਓ ਸਾਰੇ। ਪਿੱਛੇ ਨੂੰ ਹੋਏ ਥੋੜਾ ਥੋੜਾ।
ਆ ਜਾ ਉਹ ਖੜਦੀ ਵੀਰੇ, ਆ ਬੰਦਾ ਰਹਿ ਗਿਆ ਸਾਡਾ।
ਇੱਧਰ ਹੋ ਸਾਰੇ ਪਿੱਛੇ ਨੂੰ ਥੋੜਾ।
ਆਇਆ ਆਇਆ।
ਇਹ ਬੋਲ ਦੇਣਾ ਜੀ।
ਹਾਂ ਵੀਰੇ, ਆ ਜਿਹੜੇ ਵਿਸ਼ੇਸ਼ ਸਨਮਾਨ ਅੱਜ ਨਿਜ਼ਾਮਪੁਰ ਆਪਣੇ ਤੇਜੀ ਆਸਟ੍ਰੇਲੀਆ ਵੱਲੋਂ ਕੀਤੇ ਗਏ ਨੇ, ਸਰਦਾਰ ਨਿਰਮਲ ਸਿੰਘ ਜੀ, ਭੋਲੂ ਸਿਉੜਾ ਜੀ ਤੇ ਰਾਜਵੀਰ ਸਿਉੜਾ ਕਾਪੀ ਦੀ ਸੇਵਾ ਨਿਭਾਈ ਤੇ ਆਪਣਾ ਕੱਲੂ ਵੀਰ ਵੱਲੋਂ ਗੁਰਪ੍ਰੀਤ ਕਢਾਣੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਵੀਰੇ ਇਹਨਾਂ ਵੱਲੋਂ।
ਕੱਲੂ ਵੀਰ ਵੱਲੋਂ।
ਧੰਨਵਾਦ। ਲੈ। ਬਸ।